ਬਾਈ ਇਹਦਾ ਤਾਂ ਦਿੰਨੇ ਆ ਰੁਪਈਆ ਵੀਹ ਹਜ਼ਾਰ।
ਠੀਕ ਹੈ ਜੀ, ਕੋਈ ਗੱਲ
ਹਾਂ, ਤੇ ਉਹਨਾਂ ਦਾ ਰੁਪਈਆ ਦਿੰਨੇ ਆ ਸਤਾਰਾਂ ਸਤਾਰਾਂ ਹਜ਼ਾਰ ਦੋਵਾਂ ਦਾ,
ਨਹੀਂ।
ਚੌਂਤੀ ਹਜ਼ਾਰ। ਕਿਉਂ ਜੀ?
ਚੌਂਤੀ ਦੇ ਵੀਹ,
ਚੁਰੰਜਾ ਹਜ਼ਾਰ।
ਚੁਰੰਜਾ ਹਜ਼ਾਰ ਹੋ ਗਿਆ।
ਉਹਨਾਂ ਦਿਖਾਈ ਬਾਈ ਮੂੰਹ ਕਾਲੀ ਦਾ ਕਰਕੇ। ਜਿੰਨੀਆਂ ਜਾਂ ਬੱਕਰੀਆਂ ਨੇ ਉਹ ਜਿਹਾ ਮੁੱਲ ਹੈ। ਸਾਰੀ ਪੰਚਾਇਤ ਕਹਦੇ ਵੀ ਰਾਜੂ ਨੇ ਗਲਤ ਮੁੱਲ ਲਾਇਆ। ਕਿਉਂ ਬਾਈ?
ਹਾਂ ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ।
ਗਲਤ ਲਾਉਂ ਤੁਹਾਡੀਆਂ ਜੁੱਤੀਆਂ ਮੇਰਾ ਸਿਰ।
ਨਾ ਨਜਾਇਜ਼
ਮੈਂ ਤੁਹਾਨੂੰ ਝਾੜ ਕੇ ਛਿੱਤਰ ਫੜਾਉਂ। ਆਹ ਠੀਕ ਹੈ, ਪੱਠ ਸੋਹਣੀ ਹੈ, ਇਹਦਾ ਤੈਨੂੰ ਮੈਂ ਬਾਈ ਹਜ਼ਾਰ ਵੀ ਦੇ ਦੇਣਾ। ਤੁਹਾਡੇ ਮੰਡੀ ਚ ਆਏ ਹੋ, ਸਤਿਕਾਰ ਕਰੇ, ਇੱਜ਼ਤ ਕਰੇ, ਇਹ ਵੀ ਮੈਂ ਮੰਨਨੇ ਦੂਰੋਂ ਆਏ ਨੇ ਵਿਚਾਰੇ। ਕਿਉਂ ਜੀ? ਗਾਹਕ ਰੱਬ ਦਾ ਰੂਪ ਹੁੰਦਾ। ਇਹਨਾਂ ਨੇ ਮੁੱਲ ਨਹੀਂ ਕਰਿਆ, ਬਕਿਆਉਣ ਵਾਲਾ ਮੈਂ ਆ।
ਨਾ ਠੀਕ ਹੈ ਵੀਰੇ,
ਮੇਰੀ ਮਰਜ਼ੀ ਤੋਂ ਮੈਨੇ ਮੁੱਲ ਲਾਇਆ।
ਨਾ ਠੀਕ ਹੈ ਵੀਰੇ,
ਇਹ ਤਾਂ ਕਹਿੰਦੇ ਤੇ ਸਾਨੂੰ ਹਿਸਾਬ ਨਾਲ ਥੱਲੇ ਦਬਾ ਬੱਕਰੀਆਂ, ਪਰ ਆਪਾਂ ਨਾ ਪਸ਼ੂ ਦੇਖ ਕੇ ਤੁਹਾਨੂੰ ਮੁੱਲ ਸਹੀ ਲਾਇਆ। ਕਿਉਂ ਜੀ? ਚਲੋ ਜੀ, ਇਹ ਤਾਂ ਪਿਓਰ ਹੈ, ਜਿਵੇਂ ਮਰਜ਼ੀ ਹੈ, ਵਧੀਆ ਹੈ।
ਚਲੋ ਠੀਕ ਹੈ ਜੀ।
ਠੀਕ ਹੀ ਆ, ਕੋਈ ਨਜਾਇਜ਼ ਨਹੀਂ ਹੈਗਾ।
ਦੇਖੋ ਭਾਈ, ਵੇਚਣੀ ਹੈ ਹੈ
ਨਹੀਂ ਨਹੀਂ,
ਤੂੰ ਕਿੱਥੇ ਬੈਠਾ? ਲਾਸਟ ਨੂੰ ਆਪਣੀ ਤੇ ਕੋਈ ਸਰਦਾਰ ਜੀ ਉਹ ਭੈਣ ਜੀ ਕਿੱਥੇ ਵਗ ਗਿਆ?
ਰਾਜੂ ਕੱਢ ਦੇ ਫਰਕ।
ਨਹੀਂ, ਪਹਿਲਾਂ ਇਹਨਾਂ ਨੂੰ ਮਿੜਕ ਲਾਉਂਦੇ। ਦੱਸੋ ਜੀ।
ਦਿਨ ਹਾਂ
ਨਾ ਭੈਣ ਜੀ, ਇਹ ਤਾਂ ਨਵਾਂ ਸ਼ੁਰੂ ਕਰਨ ਲੱਗੇ ਤਾਂ
ਨਹੀਂ ਰਾਜੂ ਤਾਂ ਕਰਦਾ।
ਭਾਈ ਮੈਂ ਤਾਂ ਕਰਦਾ, ਮੈਂ ਨਵੇਂ ਵਪਾਰੀ ਨੂੰ ਕਿਸੇ ਨੂੰ ਵੀ ਨਹੀਂ ਮੈਂ ਬਚਾ ਕੇ ਰਾਜੀਆਂ ਮਰਵਾਉਂਦਾ।
ਅਸੀਂ ਭੈਣ ਜੀ ਢਾਈ ਸੌ ਕਿਲੋਮੀਟਰ ਤੇ ਆਏ, ਜੇ ਪਹਿਲੀ ਵਾਰੀ ਡੁੱਬ ਕੇ ਦੂਜੀ ਵਾਰ ਕਿੱਥੋਂ ਆਵਾਂਗੇ?
ਇਹਨਾਂ ਨੇ ਨਵਾਂ ਕੰਮ ਛੇੜਨਾ ਹੈ।
ਮਤਲਬ ਸਹੀ ਹੈ, ਅਸੀਂ ਦੂਜੀ ਮ- ਮੰਡੀ 'ਚ ਵੀ ਆ ਸਕਦੇ, ਦੂਜੀ ਮੰਡੀ ਵੀ ਆਵਾਂਗੇ। ਜੇ ਅਸੀਂ ਇੱਕ ਵਿੱਚ ਰਗੜਤਾ ਫਿਰ ਦੂਜੀ ਵਾਰ ਕਿੱਥੋਂ ਆਵਾਂਗੇ?
ਸਤਿ ਸ਼੍ਰੀ ਅਕਾਲ ਵੀਰੇ। ਤਿੰਨ ਘੰਟੇ ਹੋ ਗਏ।
ਤੂੰ ਲੈਣ ਦੇਣ ਦੱਸਦਾ ਯਾਰ, ਦੋ ਸੂਈਆਂ ਹੋਈਆਂ ਦਾ।
ਸੱਤ ਮੇਰੀ ਤਾਂ ਚਾਰ ਮਿੰਟਾਂ ਦੀ ਬਣੀ ਆ, ਮੈਂ ਤਾਂ
ਇੱਕੋ ਇੱਕੋ ਗੱਲ ਦੱਸਦੇ ਸੂਈਆਂ ਦਾ
ਹਾਂ,
ਫੋਨ ਆ ਗਿਆ ਇੱਕ
ਕਹਿ
ਇਹ ਦੋਨੇ ਸੂਈਆਂ ਹੋਈਆਂ ਨੇ ਮੇਮਣ ਵਾਲੀਆਂ।
ਮਿੰਟ ਦੀ। ਮੇਰਾ ਤਾਂ ਉਹ ਆ ਗਿਆ ਸੀ, ਦੁਬਾਰੇ ਕਹਦੇ ਸਟਾਰਟਿੰਗ ਤੋਂ।
ਰੁਪਈਆ ਉਹ ਪੱਚੀ ਪੱਚੀ ਹਜ਼ਾਰ ਦੇ ਦੂੰ, ਇੱਕ ਘੱਟ ਨਹੀਂ ਦਿੰਦਾ। ਪੁੱਗਦੀਆਂ ਤੈਨੂੰ ਤਾਂ ਠੀਕ ਹੈ, ਨਹੀਂ ਨਾਸੀ ਠੀਕ ਹੈ ਵੀਰੇ ਗੱਲ।
ਠੀਕ ਹੈ ਜੀ, ਠੀਕ ਹੈ, ਕੋਈ ਗੁੱਸਾ ਨਹੀਂ ਵੀਰੇ।
ਹਾਂ ਹਾਂ,
ਚਲੋ ਆ ਜਾਓ,
ਇਹਦਾ
ਹੈ
ਇਹ ਮੂਹਰੋਂ ਮੂਹਰੋਂ ਸੈਂਡ ਕਰਦੀ।
ਇਹ ਤੀਹ ਹਜ਼ਾਰ ਤੋਂ ਘੱਟ ਨਹੀਂ ਦਿੰਦਾ।
ਮੂਹਰੋਂ ਮੂਹਰੋਂ ਸੈਂਡ ਕਰ ਦੇ ਕਹਿੰਦਾ।
ਹੂੰ।
ਇਹ ਕੀ ਗੱਲ ਹੈ?
ਉਹ ਐ ਹੁਆ ਮੇਰੇ ਦੋ ਮਿੰਟਾਂ ਦੀ, ਤੇਰੀ ਪੰਜ ਮਿੰਟਾਂ ਸੈਂਡ ਕਰ।
ਤੀਹ ਇਹਦਾ ਪੰਜਾਹ ਉਹਨਾਂ ਦਾ, ਅੱਸੀ ਹੋ।
ਪਚੱਤਰ ਹਜ਼ਾਰ ਹੋ ਗਿਆ।
ਚਲੋ ਅਗਲੇ ਨੂੰ ਚੀਜ਼ ਅਗਲੇ ਦੀ ਮੰਗਣ, ਕੋਈ ਜੁਦਾਈ ਨਹੀਂ।
ਵੀਰ ਜੀ, ਇਧਰੋਂ ਥੋੜਾ ਜਿਹਾ ਨਾ, ਇਧਰੋਂ ਥੋੜਾ ਥੋੜਾ ਜੀ, ਹੋਰ ਨਹੀਂ।
ਟਾਈਮ ਤੇ ਆਇਆ ਕਰੋ।
ਉਹ ਰੋਟੀ ਖਾ ਰਹੇ ਸੀ।
ਦੁਬਾਰੇ ਲੱਗ ਗਈ ਰੋਟੀ। ਖੜ ਖੜ
ਹੁਣ ਤਾਂ ਦੁਬਾਰੇ ਬਣਾਵਾਂਗੇ।
ਕਹਿ ਕੇ ਚੱਲਾਂਗੇ ਕੁਛ,
ਇੱਥੇ ਹੀ ਨੇ ਤਾਂ ਗੱਲ।
ਕਹਿ ਕੇ ਚੱਲਾਂਗੇ।
ਇੱਕ ਮਿੰਟ ਭਾਈ ਗੱਲ ਕਰਾਂ।
ਮਾਰੋ ਮਾਰੋ ਰਹਿ। ਕਿਉਂ ਮਹਿਫਲ ਲੱਗੀ ਖੜੀ, ਆਪਾਂ ਵੀ ਕੁਛ ਕਹਿ ਕੇ ਪਿੰਡਾਂ ਤੋਂ ਛਡਾਈਏ।
ਬੰਦ ਕਰ ਕੰਮ ਨੂੰ ਭਰਾ ਨੂੰ। ਹੱਥ ਦੁਖਦਾ।
ਕਿਉਂ ਜੀ? ਆਲਾ ਕਹਿੰਦਾ ਰਾਜੂ ਨੇ ਮੁੱਲ ਨਹੀਂ ਲਾਇਆ, ਕੱਚੇ ਮੁੱਲ ਲਾਉਂਦਾ ਫਿਰਦਾ। ਕੋਈ ਨਹੀਂ ਬਾਈ, ਚਲੋ ਵਿਆਹ ਤਾਂ ਇਹੀ ਕਰਾਉਣਗੀਆਂ ਵਿਚਾਰੀਆਂ, ਹੋਰ ਆਪਣੇ ਕਿਹੜਾ ਕੋਈ ਹਲ ਚੱਲਦੇ ਨੇ।
ਹਾਂ
ਵਿਆਹ ਸਾਹੇ ਇਹੀ ਕੱਢਣਗੀਆਂ ਆਪਣੇ ਤਾਂ।
ਮੈਨੂੰ।
ਚਲੋ ਬਾਈ, ਸਾਰਾ ਕੁਝ ਹੀ ਵਧੀਆ, ਜੋ ਕੁਛ ਮੇਲੇ ਚ ਆ ਗਿਆ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਤੁਸੀਂ ਕਿੰਨਾ ਕਿਹਾ ਇਹਦਾ?
ਕਿਹਦਾ?
ਇਹਦਾ।
ਮੈਂ ਆਪੇ ਕਹੂੰਗਾ। ਨਹੀਂ, ਮੈਂ ਤੁਸੀਂ ਤੁਹਾਡੀ ਸਾਈ ਫੜੋ ਆਤੀ ਮਿਲ ਲਵੇ, ਫਿਰ ਆਪ ਕਰੋ ਸੌਦੇ। ਕਿਉਂ ਜੀ?
ਨਹੀਂ ਨਹੀਂ ਸੌਦੇ ਤੁਸੀਂ ਕਰਨੇ, ਮੈਂ ਤਾਂ ਪੁੱਛਿਆ ਹੀ ਮੈਂ ਕਿੰਨਾ ਕਿਹਾ ਤੇ ਨਹੀਂ।
ਪੰਜ ਸੌ ਦਾ ਨੋਟ ਪਤਾ ਨਹੀਂ ਤੇਰਾ ਕਿੱਧਰ ਨੂੰ ਗਿਆ।
ਉਹ ਪਤਾ ਨੀ ਕਿੰਨੇ ਕੋਲੇ ਪੰਜ ਪੰਜ ਸੌ ਦਿੱਤੇ।
ਨਾ ਨੋਟ ਸਾਈ ਵਾਲਾ ਜਿਹੜਾ ਭਾਗ ਭਾਗਾਂ ਵਾਲਾ ਉਹ ਅੱਜ।
ਇਹ ਸਵੇਰ ਦੇ ਪਤਾ ਨੀ ਕਿੰਨੇ ਸੌਦੇ ਕਰਾਤੇ ਨੇ।
ਆਹੀ ਹੈ।
ਸਵੇਰ ਦੇ ਇਹੀ ਸੌਦੇ ਕਰਾਤੇ।
ਕਹਾਂ ਕੁਛ ਤੁਹਾਡੇ ਪਸੰਦ ਨੇ ਇਹ
ਪਹਿਲਾਂ ਇਹਦਾ ਮੁਕਾਓ ਪਹਿਲਾਂ ਇਹਦਾ ਮੁਕਾਓ ਕਿੱਦਾਂ ਮੁਕਾਣੀ ਪਹਿਲਾਂ ਉਹਦਾ ਵੀ ਕਰ ਲੈਣਾ, ਇਹਦਾ ਮੁਕਾਓ ਕਿੱਦਾਂ ਮੁਕਾਣਾ।
ਹੈ? ਤੋਰੀ ਬਾਈ ਮੜੀ ਜੀ।
ਫੇਸਬੁੱਕ ਕਰਾ,
ਇਹ ਫੇਸਬੁੱਕ ਕਰਾ, ਫੇਸਬੁੱਕ ਡੁੱਬਣਗੇ ਸਾਰੇ।
ਮੇਰਾ ਚੱਲਦਾ ਹੀ ਨਹੀਂ ਫੇਸਬੁੱਕ। ਦੱਬਣ ਚਾਹੇ ਤਰਨ ਜਾਂ ਡੱਬਣ ਚਾਹੇ
ਇਹ
ਬੰਦ ਕਰ ਦੇ,
ਤਰਨ,
ਕਿੰਨਾ ਚਿਰ ਹੋ
ਬੰਦ ਕਰ
ਜਾਊ ਪੱਠ ਆਪਾਂ ਨੂੰ ਲਾਂਭਾ ਨਾ ਦੇਣ।
ਗਿਆ ਬਾਈ ਇਹਦਾ ਬਾਪੂ?
ਇਹਦਾ ਰੌਲਾ ਵਾਲਾ ਪਾਉਂਦੀ ਆ।
ਬਈ ਇਹ ਤਿੰਨ ਮਹੀਨੇ ਤੋਂ ਉੱਤੇ ਹੀ ਨੇ ਕੱਪੜਾ।
ਕਿਉਂ ਲੰਬੇ ਸਮੇਂ ਵਰਤਣਾ ਮੈਂ ਗਾਹਕਾਂ ਨਾਲ, ਇਹਨਾਂ ਨਾਲ ਲੰਬੇ ਸਮੇਂ ਵਰਤਣਾ,
ਪੰਦਰਾਂ ਮਿੰਟਾਂ ਦੀ ਵੀਡੀਓ ਕਰਤੀ ਸੱਦਾ ਮੱਸੀ ਬਣਾ।
ਰਾਜੂ ਭਾਈ ਚੈੱਕ ਚੋਕ ਕਰ ਲਈ ਵੀ ਗੱਬਨ ਠੀਕ ਹੈ।
ਫਾਰਮ ਚਲਾਉਣਾ ਇਹਨਾਂ ਦਾ ਆਪਾਂ ਨੇ। ਗੱਬਣ ਹੈ ਜੀ, ਜੇ ਗੱਬਣ ਨਾ ਹੋਵੇ ਮੇਰੇ ਘਰੇ ਛੱਡੇ, ਇਹਨਾਂ ਦੀ ਕੋਈ ਗਰੰਟੀ ਨਹੀਂ।
ਨਹੀਂ ਅਸੀਂ ਤਾਂ ਪਛਾਣ ਪੈਂਦੇ, ਅਸੀਂ ਤਾਂ ਪਛਾਣ ਪੈਂਦੇ, ਅੱਗੇ ਵੀ ਦੇਖਣੀ ਹੋਵੇ ਕਿੱਦਾਂ।
ਇਹਦੀ ਗਰੰਟੀ ਮੈਂ ਦਿੰਨਾ, ਗੱਬਣ ਦੀ ਇਹਦੀ ਗਰੰਟੀ ਮੈਂ ਦਿੰਨਾ।
ਅੱਛਾ
ਫੰਡਰ ਹੋਵੇ ਮੇਰੇ ਘਰੇ ਛੱਡੇ ਤੇ ਆਹ ਵੀਡੀਓ ਬਣਦੀ ਹੈ, ਕੋਈ ਔਹਰ ਸੋਹਰ ਹੋ ਗਈ, ਕੋਈ ਗੱਲਬਾਤ, ਬੱਚਾ ਸਿੱਟ ਜਾਊ ਮੇਰੇ ਪਾਸ, ਉਹ
ਫੁੱਦੂ ਬਣਾ ਗਿਆ ਦੀ ਤੇ ਅੱਜ ਅੱਜ ਵੇ ਤਾਈ ਕਿਹਾ
ਉਹ ਤਾਂ ਸਮਝ ਉਹ ਤਾਂ ਪਤਾ।
ਮਰਜ਼ੀ ਰੱਬ ਦੀ ਹੈ। ਕਿਉਂ ਜੀ? ਅੱਜ ਦੀ ਘੜੀ ਪੱਠ ਫੰਡਰ ਨਹੀਂ ਹੈਗੀ, ਗੱਬਣ ਹੈ।
ਠੀਕ ਹੈ ਜੀ,
ਦੇਣੀ ਦਵਾਉਣੀ, ਲੈਣੀ ਲਵਾਉਣੀ ਤੁਹਾਡੀ ਮਰਜ਼ੀ।
ਬਾਈ ਜੀ
ਗਾਹਕ ਸੌਦਾ ਕਹਿੰਦਾ ਤੋਲ, ਬਾਣੀਆਂ ਕਹਿੰਦਾ ਹੱਟ ਤੇ ਨਾ ਚੜ, ਪਿੱਛੇ ਹਟ।
ਨੇੜੇ ਨੇੜੇ ਵਾਲਾ ਬਚਾਈਏ।
ਉਹ ਤਾਂ ਚੜਨਾ ਹੀ ਪੈਣਾ।
ਸਹੀ ਗੱਲ। ਪਾਪੇ ਕੋਲ ਕਿੰਨਾ ਆਰਡਰ ਆ?
ਠੀਕ ਹੈ ਨਾ ਗੱਲ? ਮੇਰੇ ਤਾਂ ਕੋਰੀਆਂ ਗੱਲਾਂ ਨੇ। ਹਾਂ ਵੀ ਦੇਣੀ ਹੈ ਫਿਰ ਪੱਠ ਇਹ ਹੈ।
ਹਾਂ ਦੇ ਦਾਂਗੇ। ਉਹ ਤਿੰਨਾਂ ਦਾ
ਪਹਿਲਾਂ ਇੱਕ ਤਾਂ
ਹੁਣ ਤੂੰ ਇੱਕ ਦਾ ਕਰ, ਵਿਚਾਲੇ ਕਰ ਬੱਕਰੀ ਫੜ ਕੇ
ਖੁੱਲੇ ਹੋ ਜਾ ਮਾੜੇ ਜੇ।
ਲੈ ਇੱਥੇ ਖੜ, ਪਿਛਾ ਹੋ ਜਾ ਖਾਨ,
ਕੀ ਲੋੜ ਆ ਉੱਤੇ ਚੜੋ। ਉਹ ਦੇਖੀ ਭਰਾਵਾ
ਖੁੱਲਾ ਕਰੋ ਯਾਰ।
ਪਿਛਾ ਹੋ ਜਾ ਤੂੰ ਵੀ ਬਾਈ, ਜੱਟ ਕਲਿਆ ਬਣਿਆ ਪਿੱਛੇ ਹੋ, ਚੌੜਾ ਕਰ ਖਾੜਾ।
ਜੱਟ ਕਾਲਿਆ।
ਜੱਟ ਗਾਲਿਆ
ਕਿਉਂ ਕੁਛ ਦਿਖੇ ਤਾਂ ਸਹੀ ਵੀਡੀਓ 'ਚ ਬੱਕਰੀ ਵੀ ਕਿਹਦਾ ਸੌਦਾ ਕਰੇ, ਕੀ ਵੇਚੇ। ਮੈਨੂੰ ਵਿੱਚ ਕਹਿੰਦੇ ਨੇ ਬਾਹਰ ਵੀਡੀਓ ਦੇਖਣਾ ਹੈ, ਰਾਜੂ ਕੋ ਦਿਖਾਉਂਦਾ ਤਾਂ ਹੈ ਨਹੀਂ ਤੂੰ। ਮਾਂ ਜੀ ਮੈਨੂੰ ਕੀ ਪਤਾ ਹੁਣ ਵੀਡੀਓ ਵਾਲੇ ਨੂੰ ਕਹੇ।
ਬੱਬੂ, ਬੱਬੂ
ਹੁਣ ਦਿਖੂ ਤਾਂ ਸਹੀ ਵੀ ਇਹਦਾ ਪੱਠ ਦਾ ਸੌਦਾ ਉਰੇ। ਜੇ ਪਕਾਈ ਕੁੱਟ ਰਹੇ ਨੇ ਵੀਡੀਓ 'ਚ, ਪਕਾਈ ਤਾਂ ਕੁੱਟ ਲਈਏ, ਨਹੀਂ ਵਿਕੂ ਬਕਾਊ ਦੇਖੀ ਜਾਊ।
ਰਾਜੇ ਇਧਰ ਨੂੰ ਇੱਧਰ ਹੋ ਜਾ ਮੜਾ, ਧੁੱਪ ਪੈਂਦੀ,
ਰਾਜੂ, ਉੱਥੇ ਹੋ ਜਾ ਪਰਾਂ।
ਲਓ ਜੀ,
ਧੁੱਪ ਪੈਂਦੀ ਆ,
ਹਾਂ, ਧੁੱਪ ਪੈਂਦੀ ਆ
ਇਧਰ ਆ ਜਾ ਬਈ, ਵੀਡੀਓ ਦੇ ਉਧਰ ਨੂੰ। ਅੱਛਾ, ਉਧਰ ਜਾਵਾਂ ਮੈਂ।
ਦੇਖੀ ਵੀਰੇ
ਅੱਛਾ,
ਉਰੇ, ਵਧੀਆ ਬਣ ਗਏ।
ਧੁੱਪ ਆਉਂਦੀ ਆ।
ਆ ਜਾਓ ਵੀਰ ਜੀ, ਤੁਸੀਂ ਵੀ ਹੋ ਜਾਓ ਅੱਗੇ ਅੱਗੇ ਹੋ ਜਾਓ।
ਉਹਨੇ ਇੱਕ ਮੇਰੀ ਵੀ ਬਣਾ ਦੇ, ਚਾੜ ਦਾਂਗੇ ਚੈਨਲ ਤੇ, ਵੀਡੀਓ ਮੁੱਕ ਗਈਆਂ ਕੱਲ। ਉਹ ਬਣਾ ਦੇ ਬਾਈ।
ਸਾਡੇ ਏਰੀਏ 'ਚ ਕਿੰਗ ਬਣਿਆ ਵਾ, ਹਰੇਕ ਨੂੰ ਕਹਿੰਦੇ ਫੋਟੋ ਅੰਕ ਲੈ ਕੇ ਆਵੇ।
ਇਹਦਾ ਮੰਗਿਆ ਕੀ ਹੈਗਾ?
ਪੈਸੇ ਮੰਗੇ ਆ
ਮੰਗਿਆ ਬਾਈ ਚਾਲੀ ਹਜ਼ਾਰ ਹੈ,
ਚਾਲੀ ਹਜ਼ਾਰ ਰੁਪਏ। ਠੀਕ ਹੈ। ਪਿੱਛੇ ਕੀ ਹੈ ਇਹਦੇ?
ਸੂਣ ਵਾਲੀ ਹੈ।
ਸੂਣ ਵਾਲੀ ਆ,
ਕਲਮੀਆਂ ਕਮਲੀਆਂ ਗੱਲਾਂ ਕਰਦਾ।
ਸੂਣ ਵਾਲੇ ਚਾਲੀ ਹਜ਼ਾਰ ਰੁਪਏ ਮੰਗ ਲਿਆ।
ਹੁਣ ਦੱਸ ਕੀ ਕਰਨਾ? ਚਾਲੀ ਤਾਂ ਤੜਕੇ ਦਾ ਮੰਗੀ ਜਾਂਦੇ, ਮੰਗ ਜਮਾ ਨਾ ਸੰਗ।
ਚੱਲ ਕੋਈ ਗੱਲ ਨੀ, ਤੂੰ ਦੱਸ ਦੇ ਕੋਈ ਗੱਲ ਨੀ। ਤੈਨੂੰ ਦੱਸਤਾ ਵੀ ਤੀਹ ਤੋਂ ਘੱਟ ਨਹੀਂ।
ਨੇਮ ਹੈ ਤੇਰਾ, ਐਡਾ ਨੇਮ ਤਾਂ ਕਰੀਂਦਾ ਨਹੀਂ ਹੁੰਦਾ ਯਾਰ।
ਹਾਂ ਨਹੀਂ, ਮੈਂ ਤੈਨੂੰ ਜਾਇਜ਼ ਹੀ ਦੱਸਤਾ ਪਹਿਲੀ।
ਅੱਛਾ, ਦੰਦ ਤਾਂ ਪੂਰੇ ਗੱਲ ਤਾਂ ਪੂਰੇ ਹੋ ਗਈ ਤਰਸੇਮ।
ਪੂਰੇ ਹੋ ਗਈ।
ਹਾਂ ਲੈ
ਲੈ ਪੂਰੇ ਦੰਦ ਕਰ ਗਈ ਬਈ।
ਹੈ ਸਾਨੂੰ ਕਿੱਥੇ ਤਾਂ ਚੱਕ ਮਟਿਆਰਾ ਹੈ
ਗੱਬਣ ਬੱਕਰੀਆਂ ਸਾਡਾ ਇਹਦਾ ਐਂਡ ਤੱਕ ਜ਼ਰੂਰ ਬਣੀ।
ਇਹ ਕਿੰਨੇ ਸੂਏ ਆ ਇਹ? ਦੂਜੇ ਸੂਏ।
ਮਾੜੀ ਨਹੀਂ, ਮੈਂ ਨਿੰਦਾ ਨਹੀਂ, ਪਰ ਅਗਲਾ ਕਹਿੰਦਾ ਬੀਟਲ ਬੀਟਲ ਦੇ ਵਿੱਚ ਘਰ ਬਹੁਤ ਦੂਰ ਨੇ। ਬੀਟਲ 'ਚ ਕਈ ਤਰ੍ਹਾਂ ਦੀਆਂ ਗੱਲਾਂ ਆ ਗਈਆਂ। ਕਿਉਂ ਜੀ? ਹਰੇਕ ਨੂੰ ਕਹਿੰਦਾ ਅਗਲਾ ਬੀਟਲ ਹੈ ਜੀ। ਲੈ ਹੁਣ ਆਪਾਂ ਕਰੀਏ ਹਰੇ ਰਾਮ। ਨੇਮ ਨਹੀਂ ਕਰਿਆ ਕਰਦੇ, ਸੌਦਾ ਵੇਚਣ ਦੀ ਗੱਲ ਕਰ। ਆਪਣਾ ਵਿਆਹ ਬਣਵਾਵੇ ਰੱਬ ਸੱਚੇ ਪਾਤਸ਼ਾਹ ਰਾਜੀ ਖੁਸ਼ੀ। ਠੀਕ ਹੈ, ਪਸ਼ੂ ਕਨੀ ਨਹੀਂ ਦੇਖਣਾ, ਆਪਾਂ ਨੂੰ ਦੋ ਰੁਪਏ ਬਣਦੇ ਚੱਲੇ।
ਚਲੋ ਦੱਸੋ।
ਮੈਂ ਕੱਚੀ ਜੀ ਗੱਲ ਨਹੀਂ ਕਰਦਾ। ਉਹਨਾਂ ਕਰ ਵੀਹ ਲਾਇਆ ਤੀ ਮੈਂ ਤਾਂ, ਉਹਦਾ ਹੱਥ ਖੋਲ ਨਾ ਦੇਈ ਯਾਰ, ਧੱਕੇ ਨਾਲ ਨਹੀਂ ਖੁੰਦੇ।
ਲੈ ਲੈ ਲੈ, ਕੋਈ ਗੱਲ ਨਹੀਂ। ਨਹੀਂ ਓਏ, ਇੱਧਰ ਹੱਥ ਰੱਸਾ ਸੀ, ਮੈਂ ਇੱਧਰ ਹੱਥ ਕਰ ਰੱਖਿਆ ਸੀ ਉਹਨੂੰ।
ਕੋਈ ਨਹੀਂ, ਕੋਈ ਕਰ ਲੈ, ਆਹ ਕਰ ਲੈ, ਜਿਹੜੇ ਨਾਲ ਬੀ ਪਾਉਂਦੇ ਨੇ ਹੋਰ ਚ ਹਲ ਚੱਲਿਆ ਕਰਦੇ ਪਹਿਲਾਂ ਇਸੇ ਨਾਲ ਪਾਉਂਦੇ ਨੇ।
ਚੱਲ ਕੋਈ ਮਰਜ਼ੀ ਕਰ ਲੈ। ਹਾਂ
ਹੋਰ ਤੈਨੂੰ ਵੀਹ ਲਾਇਆ ਤੀ, ਫਿਰ ਮੈਂ ਕਿਹਾ ਬਾਈ ਲਾਇਆ, ਪੱਠ ਦੇਣੀ ਹੈ ਆ ਲੈ ਵੇਚਤੀ ਪੂਰੇ ਪੱਚੀ ਹਜ਼ਾਰ ਦੀ। ਚੱਕ, ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ।
ਨਹੀਂ
ਹਾਂ, ਬਹੁਤੀਆਂ ਗੱਲਾਂ ਨਹੀਂ ਕਰਦਾ, ਸਰਦਾਰਨੀ ਨਾਲ ਸਲਾਹ ਕਰ ਲੈ।
ਠੀਕ ਆ।
ਐਨ ਕੋਕਾ ਲਾਇਆ ਮੁੱਲ ਤੇਰੀ ਪੱਠ ਦਾ। ਕਿਉਂ ਬਈ?
ਹਾਂ ਹਾਂ, ਠੀਕ ਹੈ ਜੀ, ਠੀਕ।
ਹਜੇ ਗੱਪ ਲੱਭ ਪਤਾ ਨਹੀਂ ਕੀ ਬਣ ਜੂਗਾ। ਇਹ ਹਿਮਾਚਲ ਜਾਊਗੀ ਅਨੰਦਪੁਰ ਸਾਹਿਬ ਤੋਂ ਤਾਂ।
ਨੋ ਤਾਂ ਠੀਕ ਹੈ ਗੱਲ।
ਇਹ ਨਹੀਂ ਪਤਾ ਸ਼ੇਰ ਖਾਊ, ਕੁੱਤਾ ਖਾਊ, ਬਾਘ ਵੀ ਬਹੁਤ ਫਿਰਦੇ ਨੇ ਉੱਤੇ।
ਹਾਂ ਜੀ।
ਮੈਨੂੰ ਦੱਸ ਕੇ ਹਟਿਆ, ਕਹਿੰਦਾ ਤੈਂਦੂਆ ਬਹੁਤਾ ਸਾਡੇ ਉੱਤੇ। ਮਿੰਟ ਚ ਕਹਿੰਦਾ ਬੱਕਰੀਆਂ ਨੂੰ ਖਿੱਚ ਕੇ ਲੈ ਜਾਂਦਾ ਕੰਨ ਤੋਂ।
ਨਹੀਂ ਨਹੀਂ
ਵੱਟ ਲੈ ਪੈਸੇ, ਵੱਟ ਲੈ ਪੈਸੇ।
ਨਹੀਂ ਨਹੀਂ, ਠੀਕ ਹੈ।
ਉਹ ਸਰਦਾਰ ਜੀ ਬਿਲਕੁਲ ਜ- ਜਾਇਜ਼ ਹੈ।
ਬਾਕੀ ਨਾਲੇ ਤੂੰ ਮੰਡੀ 'ਚ ਨਹੀਂ ਆਇਆ, ਅਣਜਾਣ ਬੰਦਾ ਪਹਿਲੀ ਵਾਰ ਆਇਆ। ਬੱਕਰੀਆਂ ਚਾਰ ਦਾ ਆ ਜਿਹੜੀਆਂ ਪੁਰਾਣਾ ਬੜੀ ਬੱਕਰੀ ਚੋਂ ਅਸੀਂ ਪੰਜ ਸੌ ਕਹਿ ਕੇ ਲੈਨੇ ਆ, ਪਿੱਛੋਂ ਵਾਲਾ ਝੁੱਗਾ ਚੌੜ ਕਰਾ ਕੇ ਭਰ ਜਾਂਦਾ। ਕਹਿੰਦਾ ਮੈਂ ਹੁੰਦਾ ਰਾਜੂ ਬਾਈ, ਅਸੀਂ ਰਾਜੂ ਬਾਈ ਹੋਰੀ ਕਦੀ ਜ਼ਬਾਨ ਮਾਰਦੇ, ਅਸੀਂ ਵੀ ਦਵਾਈ ਬੂਟੀ ਲੈਂਦੇ ਆ, ਖਾਣੇ ਪੀਣੇ ਆ ਕੁਛ ਹੱਥਾਂ ਨੂੰ, ਇਸੇ ਕੰਮ ਤੇ ਆ ਮੈਂ।
ਨਾ ਤਾਂ ਠੀਕ ਹੈ ਗੱਲ। ਇਹ ਦੇ- ਲੈਣੀ ਹੋਏ ਸਤਾਈ ਹਜ਼ਾਰ ਤੋਂ ਘੱਟ ਨਹੀਂ ਦਿੰਦਾ ਮੈਂ ਤੁਹਾਡੇ ਵਾਸਤੇ, ਦੋ ਹਜ਼ਾਰ ਰੁਪਏ ਘੱਟ ਗਿਆ, ਠੀਕ ਹੈ ਗੱਲ। ਨਹੀਂ ਆਪਣੇ
ਅੱਛਾ ਅੱਛਾ, ਹੁਣ ਤੂੰ ਮੇਰੀ ਸੁਣਦਾ ਗੱਲ, ਤੈਨੂੰ ਲੱਗੇ ਮਾਲਾਂ ਨੇ ਬੜੇ ਦਲੀਪ ਦੀ ਸਹੁੰ।
ਚਾਲੀ।
ਇਹ ਮਖੌਲ ਤਾਂ ਮੈਂ ਕਦਾ ਜ਼ਰੂਰ ਕਰਦਾ ਹੁੰਦਾ।
ਗੱਲ ਤਾਂ ਕਰਨਾ ਬਣਦਾ ਹੀ ਆ।
ਲੈ ਪੱਠ ਤੇਰੀ ਵੇਚਤੀ, ਠੀਕ ਹੈ ਗੱਲ, ਤੂੰ ਜਮਾਂ ਸਰੇਆਮ ਲੁੱਟ ਲਿਆ ਕਿੰਨੀ ਪੰਚਾਇਤ ਚ, ਐਨ ਜਾਦੂ ਮਾਰ ਕੇ ਲੁੱਟ ਲਿਆ ਤਿੰਨ ਵਾਰੀ, ਨਾਲੇ ਕੁੱਟ ਲਿਆ।
ਠੀਕ ਹੈ,
ਛੱਬੀ ਛੱਬੀ ਦਾ
ਛੱਬੀ ਹਜ਼ਾਰ ਦੀ ਹੋ ਗਈ ਪੂਰੀ, ਛੱਡ ਦੇ ਬਸ, ਬੋਲਦੇ ਵਾਹਿਗੁਰੂ ਨਾ ਦੇ।
ਤੇਰਾਂ ਨੂੰ ਨਾ ਛੱਬੀ।
ਹੁਣ ਲੈਣੀ ਵੀ ਨਹੀਂ, ਹੁਣ ਲੈਣੀ ਵੀ ਨਹੀਂ, ਹੁਣ ਲੈਣੀ ਵੀ ਨਹੀਂ, ਨਾ ਨਾ ਨਾ, ਹੁਣ ਲੈਣੀ ਵੀ ਨਹੀਂ, ਬਿਲਕੁਲ ਨਹੀਂ ਲੈਣੀ।
ਉਹ ਹਜ਼ਾਰ ਰੁਪਏ ਵਿੱਚ ਨਾ ਛੱਬੀ ਦਾ,
ਚੱਲ ਠੀਕ ਹੈ ਫਿਰ।
ਇੱਕ ਉਹਨਾਂ ਨੇ ਬਿਨਾਂ ਪੁੱਛੇ ਮੈਨੇ ਜਾਦੂ ਵਾਲਾ ਖੇਡ ਦਿਖਾਤਾ,
ਛੱਬੀ ਦਾ।
ਹਜ਼ਾਰ ਪੰਜ ਸੌ ਦੀ ਕੀ ਗੱਲ ਹੈ ਯਾਰ?
ਚਲੋ
ਉਹ ਪੁੱਛੇ ਵੀ ਨਹੀਂ ਹਿਮਾਚਲ ਤੋਂ।
ਉਹ ਛੱਬੀ ਲਾਤੀ।
ਇਹਨਾਂ ਲਿਖਾਈ ਤਾਂ ਇਹਨਾਂ ਦੇ ਫੋਨ ਵੱਡਿਆਂ ਦੀ ਲਾਈਨ ਵਾਲੇ ਦੀ।
ਭਾਜੀ ਤੁਹਾਡੀ ਲਿਖਾਈ ਤੁਹਾਡੀ ਹੋਣੀ, ਸਾਡੀ ਲਿਖਾਈ ਸਾਡੀ ਹੋਣੀ।
ਅੱਛਾ ਠੀਕ ਹੈ,
ਠੀਕ ਆ ਗੱਲ।
ਸੌ
ਕੋਈ ਗੱਲ ਨਹੀਂ, ਸੌ ਸੌ ਰੁਪਏ ਕੋਈ ਗੱਲ ਨਹੀਂ, ਕਰਾ ਦਾਂਗੇ ਯਾਰ, ਕੋਈ ਗੱਲ ਨਹੀਂ।
ਸੌ ਸੌ ਰੁਪਏ ਠੀਕ ਹੈ।
ਨਾ ਨਾ ਨਾ, ਕੋਈ ਗੱਲ ਨਹੀਂ।
ਨਹੀਂ, ਅੱਗੇ ਕਿਸੇ ਦੀ ਜੋ ਤੁਹਾਡਾ ਹੋਇਆ ਸਾਡਾ ਵੀ।
ਉਹ ਬਾਈ ਤੂੰ ਨਾ ਝਗੜੇ ਦੇਣਾ, ਚੁੱਪ ਕਰ।
ਨਾ ਨਾ, ਕੋਈ ਗੱਲ ਨਹੀਂ।
ਹੈਗਾ ਜਦੋਂ ਰਾਜੂ ਬਸ।
ਤੈਨੂੰ ਤਾਂ ਲੋੜ ਹੀ ਨਹੀਂ ਯਾਰ, ਤੂੰ ਤੀਏ ਥਾਂ ਕਾਹਨੂੰ ਬੈਰ ਪਾਉਣਾ? ਤੂੰ ਚੁੱਪ ਕਰ, ਨਹੀਂ ਫਿਰ ਤੇਰੀ ਸਾਈ ਤੂੰ ਕਰ ਸੌਦੀ ਦਵਾ ਦਵਾ। ਕਿਉਂ ਜੀ? ਮੇਰਾ ਕੰਮ ਹੈ ਯਾਰ ਇਹ, ਮੈਂ ਆਪੇ ਝਗੜੂ ਅਗਲੇ ਨਾਲ।
ਚਲੀਏ ਕੁਝ ਖਾਣ।
ਚੱਲ ਕੋਈ ਗੱਲ ਨਹੀਂ, ਲਿਖਾ ਲਓ।
ਹਾਂ, ਕਿਵੇਂ ਕਰੇਗਾ ਜੀ?
ਚੱਲ ਠੀਕ ਹੈ,
ਸੌਦਾ ਮਨਜ਼ੂਰ ਹੈ,
ਆਪਦੀ ਆਪਦੀ
ਮਨਜ਼ੂਰ ਹੈ।
ਹੁਣ ਮੇਰਾ ਤਾਂ ਕੋਈ ਨਹੀਂ ਕਸੂਰ ਹੈ।
ਬੱਕਰੀ ਦਿਖਾ ਦੇ ਰਾਜੂ ਇੱਕ ਵਾਰ।
ਆ ਮੇਰੀ ਸਾਈ ਦਿਓ ਜੀ, ਪੈਸੇ ਦਿੰਦੇ ਆ ਬਾਈ, ਫੇਰ ਲਿਖਾਈ।
ਕੋਈ ਨਾ, ਕੋਈ ਨਾ, ਕੋਈ ਨਾ ਰਾਜੂ ਜੀ।
ਪਹਿਲਾਂ ਪੇਮੈਂਟ ਕਰਾਉਂਦੇ ਆ, ਕੱਚਾ ਕੰਮ ਨਹੀਂ ਹੈ, ਮੇਰੀ ਜ਼ਿੰਮੇਵਾਰੀ
ਆ ਬੱਕਰੀ ਆ
ਨਾ ਨਾ, ਲੈ ਵੀ ਬੱਕਰੀ ਦਿਖਾ ਦਿਓ ਤੁਹਾਨੂੰ, ਦੇਖ ਸਕਦੇ ਹੋਗੇ।
ਹੁੰਦੀ ਹੈ।
ਬੱਕਰੀ ਵੱਜੂ ਤੇਰੀ ਮੱਕੀ ਨਾ ਮੱਕੀ ਮਾਰੂ ਮਾਰੂ ਕੰਜਰਾ।
ਛੱਬੀ ਹਜ਼ਾਰ ਰੁਪਏ ਦਾ ਹੋ ਗਿਆ ਇਹ, ਛੱਬੀ ਦੀ ਠੀਕ ਆ।
ਛੱਬੀ
ਮੰਗਿਆ ਚਾਲੀ ਸੀਗਾ, ਮੰਗਿਆ ਕਿੰਨਾ ਸੀਗਾ?
ਹੈ ਮੰਗਿਆ ਤੀ ਚਾਲੀ, ਪਰ ਹੌਲੀ ਹੌਲੀ ਬਲਦ ਦੇ ਪਾਤੀ ਪੰਤਾਲੀ।
ਚਾਲੀ।
ਵਾਹ ਜੀ ਵਾਹ, ਕਾਹਨੂੰ ਕਹਿਣਾ।
ਦੇਖ ਸਕਦੇ ਹੋ ਬਈ, ਬੱਕਰੀ ਸੋਹਣੀ ਆ
ਇਹ ਪਚਾ ਵੀ ਦਿੱਤੀ ਆਨੰਦਪੁਰ ਸਾਹਿਬ ਤੇ ਕਰਾਲੀ,
ਯਾਰ, ਸੋਹਣੀ ਆ ਬੱਕਰੀ।
ਬਣਾਤਾ ਟੋਪੀ ਵਾਲਾ ਨਾਲ ਪਾਲੀ।
ਪਾਲੀ ਬਣਾ ਕੇ।
ਇਹ ਪੰਡਿਤ ਜੀ, ਚਲ ਬਾਈ, ਮੈਂ ਤੈਨੂੰ
ਬਣਾਤਾ ਬਈ ਬਣਾਤਾ।
ਖੁਸ਼ ਹੋ?
ਲਿਖਾ ਕੇ ਮੰਗ।
ਐ ਕਾਹਦਾ ਮੰਗਦਾ
ਨਾ ਨਾ, ਕੋਈ ਨਾ ਨਾ, ਕੋਈ
ਲੈ
ਇਹਨਾਂ ਨਵੇਂ ਬੰਦੇ
ਪੇਮੈਂਟ ਗਿਣੋ।
ਵੀ ਸੌਦਾ ਹੋ ਗਿਆ ਬਈ, ਕਿਵੇਂ ਲੱਗਾ ਕਮੈਂਟ ਜ਼ਰੂਰ ਕਰ ਦਿਓ ਬਈ।
ਨੇ ਸਿੱਧੀ ਫਿਰ। ਖੁਸ਼ ਹੈ?
ਵੀਡੀਓ ਚੰਗੀ ਲੱਗੀ ਤਰਸੇਮ ਵਾਲੀ ਵੀਡੀਓ ਮੇਰੇ ਕਣੀ ਭੇਜ ਦਿਓ ਵੀਰੇ।
ਆ ਬੋਲ ਪੈਸੇ ਲੈ ਪਹਿਲਾਂ, ਪੈਸੇ ਦਈਏ ਪਹਿਲਾਂ।
ਇਹਦਾ ਇਹਦੇ ਚੈਨਲ ਤੇ ਬਈ ਰਿਪੋਰਟ ਮਾਰ ਦੋ।
ਇਧਰ ਪਿੱਛੇ ਨੂੰ ਹੋ ਜਾ। ਲਓ ਜੀ, ਆ ਲਾਈ ਤਰਸੇਮ ਵੀਡੀਓ।
ਸਟੂਪਿਡ
ਲਓ ਜੀ ਪੈਸੇ,
ਸਟੂਪਿਡ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ।
ਆ ਦੇ ਦਿਨ ਮੈਂ ਆਇਆ ਨਾ ਟਾਈਮ ਤੇ ਉਹ ਛੇ ਮਿੰਟ ਦੀ ਵੀਡੀਓ ਹੁੰਦੀ ਹੈ।
ਛੱਬੀ।
ਚੱਕ ਭਾਈ ਸਾਂਭ, ਉਰੀ ਬੰਦੇ ਪੱਟ ਕਿਤੇ ਨਹੀਂ ਜਾਂਦੀ, ਫਿਰ ਕਰਾਂਗੇ ਇਕੱਠੀਆਂ।
ਕੋਈ ਗੱਲ ਨਹੀਂ, ਬੰਦ ਬੰਦ ਬੰਦ, ਕੋਈ ਗੱਲ ਨਹੀਂ।
ਬੰਦੇ ਬੰਦੀ ਭਾਈ ਕੁੜੀਆ ਫੜ, ਪੱਤੇ ਖਾ ਲਾਂਦੇ ਭਾਈ।
ਆ ਗਿਆ ਉਰੀ ਆ ਗਿਆ, ਚੱਲ ਚੱਲਦੇ ਚੱਲਦੇ।
ਮਿੱਤਰੋ, ਰਾਜੂ ਨੇ।